ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਜੋਬਨ ਬੋਪਾਰਾਏ, ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਯੂਥ ਗੁਰਦਾਸਪੁਰ। ਸ਼ੈਰੀ ਕਲਸੀ ਦੀ ਚੋਣ ਮੁਹਿੰਮ ਬਹੁਤ ਹੀ ਵਧੀਆ ਤੇ ਬਹੁਤ ਹੀ ਸੁਚਾਰੇ ਢੰਗ ਨਾਲ ਚੱਲ ਰਹੀ ਹੈ। ਆਮ ਆਦਮੀ ਪਾਰਟੀ ਹਰ ਰੋਜ਼ ਦਿਨ, ਹਰ ਦਿਨ ਚੜ੍ਹੇ ਦੇ ਨਾਲ ਇੱਕ ਨਵੇਂ ਸਿਖਰ ਵੱਲ ਵਧ ਰਹੀ ਹੈ। ਬਹੁਤ ਜਲਦ, ਬਹੁਤ ਹੀ ਜਲਦ ਗੁਰਦਾਸਪੁਰ ਦੇ ਵਿੱਚ ਕੁਝ ਬਹੁਤ ਵੱਡੇ ਸਿਆਸੀ ਨਾਮ ਸਾਡੇ ਨਾਲ ਜੁੜਨ ਜਾ ਰਹੇ ਨੇ, ਠੀਕ ਹੈ ਜੀ, ਤੇ ਉਹਦੇ ਨਾਲ ਪਾਰਟੀ ਨੂੰ ਹੋਰ ਬਲ ਮਿਲੇਗਾ। ਇਸ ਕਰਕੇ ਅਸੀਂ ਕਹਿ ਸਕਦੇ ਹਾਂ ਵੀ ਸ਼ੈਰੀ ਕਲਸੀ ਦੀ ਜਿਹੜੀ ਚੋਣ ਮੁਹਿੰਮ ਆ, ਉਹ ਇੱਕਦਮ ਸਹੀ ਢੰਗ ਨਾਲ ਤੇ ਸਹੀ ਤਰੀਕੇ ਤੇ ਚੱਲ ਰਹੀ ਹੈ। ਤੁਹਾਨੂੰ ਇਲੈਕਸ਼ਨਸ ਦੇ ਰਿਜ਼ਲਟ ਦੱਸ ਦੇਣਗੇ ਕਿ ਸ਼ੈਰੀ ਕਲਸੀ ਦੀ ਜਿਹੜੀ ਚੋਣ ਮੁਹਿੰਮ ਸੀ, ਉਹਨੇ ਕੀ ਕੀ ਕਸਰ ਪਾਏ ਤੇ ਲੋਕਾਂ ਦਾ ਮਾਨ ਸਾਹਿਬ ਦੇ ਪ੍ਰਤੀ ਜਿਹੜਾ ਪਿਆਰ ਆ, ਉਹ ਇਲੈਕਸ਼ਨ ਦੇ ਰਿਜ਼ਲਟਸ, ਉਹ ਪੇਟੀਆਂ, ਉਹ ਮਸ਼ੀਨਾਂ ਜ਼ਰੂਰ ਦੱਸਣਗੀਆਂ। ਸਾਡਾ ਮੁਕਾਬਲਾ ਦੇਖੋ ਜੀ, ਤੁਸੀਂ ਕਹਿ ਰਹੇ ਹੋ ਤੇ ਮੁਕਾਬਲਾ ਅਸੀਂ ਕਾਂਗਰਸ ਨਾਲ ਕਹਿ ਦਿੰਦੇ ਹਾਂ। ਬਾਕੀ ਇਹ ਆ ਵੀ ਮਾਨ ਸਾਹਿਬ ਦੀ ਸੋਚ ਦੇ ਸਾਹਮਣੇ ਇਸ ਵੇਲੇ ਸਾਰੇ ਮੁਕਾਬਲੇ ਧਰਾਸ਼ਾਹੀ ਹੋਏ ਪਏ ਨੇ। ਲੋਕ ਮਾਨ ਸਾਹਿਬ ਦੇ ਲਈ, ਮਾਨ ਸਾਹਿਬ ਦੀ ਸੋਚ ਨੂੰ ਦੋਵੇਂ ਪੈਰ ਚੱਕ ਕੇ ਆਪਣੇ ਨਾਲ ਲੋਕਾਂ ਨੂੰ ਲੈ ਕੇ ਚੱਲ ਗਏ ਨੇ ਤੇ ਮਾਨ ਸਾਹਿਬ ਨੂੰ ਉਹ ਹਰ ਹਾਲ ਜਿਤਾਉਣਾ ਚਾਹੁੰਦੇ ਨੇ।
ਮੈਂ ਪੀਟਰ ਮੱਟੂ, ਆਮ ਆਦਮੀ ਪਾਰਟੀ ਘੱਟ ਗਿਣਤੀ ਵਾਈਸ ਜ਼ਿਲ੍ਹਾ ਪ੍ਰਧਾਨ। ਔਰ ਜੋ ਮਾਨ ਸਾਹਿਬ ਨੇ ਸ਼ੈਰੀ ਤੇ ਭਰੋਸਾ ਜਤਾਇਆ ਹੈ, ਉਸ ਭਰੋਸੇ ਤੇ ਡਿਸਟ੍ਰਿਕਟ ਗੁਰਦਾਸਪੁਰ ਦੇ ਲੋਕ ਬਹੁਤ ਖਰੇ ਉਤਰਨਗੇ। 22 ਦੇ ਵਿੱਚ ਅਸੀਂ ਇੱਕ ਮੌਕਾ ਮੰਗਿਆ ਸੀ ਲੋਕਾਂ ਕੋਲ ਕਿ ਇੱਕ ਮੌਕਾ ਦਿਓ ਸਾਨੂੰ ਤੇ ਅਸੀਂ ਪੰਜਾਬ ਦੇ ਵਿੱਚ ਕੰਮ ਕਰਕੇ ਵਿਖਾਵਾਂਗੇ। ਜੇ ਲੋਕਾਂ ਨੇ ਸਾਨੂੰ, ਪੂਰੇ ਪੰਜਾਬ ਨੇ ਹੀ ਬਹੁਤ ਪਿਆਰ ਦਿੱਤਾ ਔਰ ਮੌਕਾ ਦਿੱਤਾ, ਔਰ ਉਸੇ ਹੀ ਪਿਆਰ ਦੇ ਨਾਲ ਮਾਨ ਸਾਹਿਬ ਨੇ ਜੋ ਪੰਜਾਬ ਦੇ ਵਿੱਚ ਕੰਮ ਕੀਤੇ, ਉਸ ਕੰਮ ਦੇ ਆਧਾਰ ਤੇ ਅਸੀਂ ਅੱਜ ਲੋਕਾਂ ਦੇ ਵਿੱਚ ਫੇਰ ਆਏ ਹਾਂ। ਔਰ ਸਾਨੂੰ ਫੁੱਲ ਉਮੀਦ ਆ ਕਿ ਲੋਕ ਸਾਨੂੰ ਬਹੁਤ ਹੀ ਪਿਆਰ ਦੇਣਗੇ। ਸਾਡੇ 13 ਦੇ 13, ਜੋ ਮਾਨ ਸਾਹਿਬ ਦਾ ਸੁਪਨਾ ਹੈ, 13 ਦੀ 13 ਜ਼ੀਰੋ, ਉਹ ਸੁਪਨਾ ਪੂਰਾ ਕਰਨਗੇ। ਔਰ ਅਸੀਂ ਜੋ ਵੀ ਅੱਜ ਤੱਕ ਕੰਮ ਕੀਤੇ ਆ, ਬਿਜਲੀ ਫ੍ਰੀ ਹੋਏ ਜਾਂ 43,000 ਨੌਕਰੀ ਹੋਵੇ ਜਾਂ ਕੋਈ ਜਿੰਨੇ ਵੀ ਕੰਮ ਪੰਜਾਬ 'ਚ ਗਿਣ ਸਕਦੇ, ਦੱਸਣ ਦੀ ਲੋੜ ਨਹੀਂ, ਲੋਕਾਂ ਨੂੰ ਪਤਾ ਹੈ, ਲੋਕਾਂ ਦੇ ਵਿੱਚ ਕੰਮ ਕੀਤੇ ਨੇ। ਉਸ ਕੰਮ ਦੇ ਆਧਾਰ ਤੇ ਅੱਜ ਅਸੀਂ ਵੋਟ ਮੰਗ ਰਹੇ ਹਾਂ ਤੇ ਉਹ ਸਾਨੂੰ ਬਹੁਤ ਹੀ ਪਿਆਰ ਮਿਲ ਰਿਹਾ। ਔਰ ਸ਼ੈਰੀ ਕਲਸੀ ਜੀ ਨੂੰ ਅਸੀਂ ਬਹੁਤ ਹੀ ਵੱਡੀ ਲੀਡ ਨਾਲ ਜ਼ਿਲ੍ਹੇ ਗੁਰਦਾਸਪੁਰ ਤੋਂ ਜਿਤਾਵਾਂਗੇ। ਧੰਨਵਾਦ ਜੀ।